ਸਾਡੇ ਗੁਆਂਢੀਆਂ ਦੇ ਵਿਆਹ ਆ ਗਿਆ ਜੀ, ਵਿਆਹ ਦਾ ਕਾਰਡ ਸਾਡੇ ਘਰੇ ਆ ਗਿਆ। ਅਸੀਂ ਕੜਾਹੀ ਵਾਲੇ ਦਿਨ ਸਾਰਾ ਕੰਮ ਕਾਰ ਨਿਬੇੜ ਕੇ, ਉਹਨਾਂ ਦੇ ਕੰਮ ਕਰਾ ਕੇ, ਇਹ ਸਾਨੂੰ ਕਹਿੰਦੇ ਬਈ ਅਗਲੇ ਦਿਨ, ਮਤਲਬ ਕਿ ਰੋਟੀ ਵਾਲੇ ਦਿਨ ਨਾਨਕਾ ਮੇਲ ਆਊਗਾ, ਸੋ ਵੀ ਫੁੱਲ ਤਿਆਰੀ ਰੱਖਣੀ ਹੈਗੀ। ਚਲੋ ਠੀਕ ਆ ਜੀ। ਅਗਲਾ ਦਿਨ ਆਇਆ ਜੀ ਸਵੇਰੇ 8 ਕੁ ਵਜੇ, ਇਹ ਤੇ ਸਾਡੇ ਨਾਲ ਦੇ ਦੋ ਚਾਰ ਇੱਲ ਜੇ ਟੱਬ ਦੇ ਵਿੱਚ ਸ਼ੈਂਪੂ ਘੋਲੀ ਜਾਣ। ਮੈਂ ਪੁੱਛਿਆ, ਆਹ ਕਾਹਦੇ ਵਾਸਤੇ ਹੋਏ? ਕਹਿੰਦਾ ਤੈਨੂੰ ਨਹੀਂ ਪਤਾ ਹੋਊ, ਕਹਿੰਦਾ ਨਾਨਕਾ ਮੇਲ ਆਊ ਸਾਲੇ ਅੱਜ, ਕਹਿੰਦਾ ਉਹਨਾਂ ਦੇ ਝੱਗ ਪਾਵਾਂਗੇ। ਉਹ ਮਾਂ ਮੇਰੇ ਸਾਲਿਓ ਬੌਲਿਓ, ਆਹ ਝੱਗ ਪਾ ਕੇ ਆਪਾਂ ਤਾਂ ਨਾਨਕਾ ਮੇਲ ਤੇ ਝੱਗ ਪਾ ਦਾਂਗੇ, ਅਗਲਾ ਮੈਂ ਹਸਪਤਾਲ 'ਚ ਪੈ ਜਾਊਗਾ। ਕਹਿੰਦਾ ਉਹ ਕਿਵੇਂ? ਮਾਂ ਮੇਰੇ ਸਾਲਿਓ ਝੱਗ ਸਪੈਸ਼ਲ ਹੁੰਦੀ ਜਿਹੜੀ ਉਹਨਾਂ ਦੇ ਉੱਤੇ ਪਾਉਂਦੇ ਹੁੰਦੇ ਨੇ, ਮੈਂ ਅੱਜ ਕੱਲ੍ਹ ਤਾਂ ਉਹ ਪਾਉਣੋਂ ਹਟ ਗਏ। ਮੈਂ ਤੁਸੀਂ ਭਾਵੇਂ ਸ਼ੈਂਪੂ ਘੋਲ ਘੋਲ ਪਾਈ ਜਾਂਦੇ ਹੋ, ਮੈਂ ਅਗਲੇ ਦੇ ਭਾਵੇਂ ਦਾ ਲੈਂਜ ਪਾਉਣਾ ਗਾ। ਚਲੋ ਉਹ ਗਾਲਾਂ ਗੂਲਾਂ ਖਵਾ ਕੇ ਕਿਸੇ ਸਿਆਣੇ ਬੰਦੇ ਤੋਂ ਖਾ ਕੇ ਉਹ ਟਾਲੇ ਜੀ। 2-4 ਘੰਟਿਆਂ ਤੱਕ ਆ ਗਿਆ ਨਾਨਕਾ ਮੇਲ ਜੀ। ਜਦੋਂ ਨਾਨਕਾ ਮੇਲ ਆਇਆ ਜੀ, ਜਿੱਧਰੋਂ ਐਂਟਰੀ ਹੋਈ ਆਪਣੇ ਘਰ ਕਣੀ ਉਹਨਾਂ ਦਾ ਮੂੰਹ ਦੀ, ਸਾਡੀ ਘਰ ਕਣੀ ਪਿੱਠ ਦੀ ਜੀ। ਠੀਕ ਆ ਜੀ। ਨਾਨਕਾ ਮੇਲ ਇੱਧਰਲੇ ਪਾਸੇ ਖੜਾ, ਅਸੀਂ ਇੱਧਰਲੇ ਪਾਸੇ ਖੜੇ। ਤੇ ਜੀ ਉਹਨਾਂ ਨੇ ਸਾਡਾ ਮੂੰਹ ਸਿਰ ਜਦ ਦੇਖ ਕੇ ਸਾਰੇ ਖੜੇ ਜਦ ਇੱਧਰਲੀ ਸਾਈਡ ਸਾਡੇ ਵਰਗੇ, ਮੂਹਰੇ ਮੈਂ ਖੜਾ ਸੀਗਾ। ਤੇ ਉਹਨਾਂ ਨੇ ਬੋਲੀ ਪਾਈ ਜੀ, ਕਹਿੰਦੇ ਬਾਰੀ ਬਰਸੀ ਖੱਟਣ ਗਿਆ ਸੀ, ਖੱਟ ਕੇ ਲਿਆਂਦੀ ਠੂਠੀ, ਤੁਹਾਡੇ ਮੁੰਡੇ ਦੀ ਬਾਂਦਰ ਵਰਗੀ ਬੂਥੀ। ਮੈਂ ਸੋਚੀ ਜਾਵਾਂ, ਮੈਂ ਪਹਿਲਾਂ ਇੱਧਰ ਦੇਖਿਆ, ਫਿਰ ਉੱਧਰ ਦੇਖਿਆ, ਪਿੱਛੇ ਵੀ ਦੇਖਿਆ। ਮੈਂ ਮੇਰੇ ਸਾਲੇ ਮੇਰੇ ਤੋਂ ਤਾਂ ਸਾਰੇ ਸੋਹਣੇ ਸੁਨੱਖੇ ਨੇ, ਪਰ ਕਹਿ ਕਿਹਨੂੰ ਰਹੇ ਨੇ? ਫਿਰ ਮੈਂ ਸਮਝਿਆ ਵੀ ਮੈਨੂੰ ਕਹਿ ਰਹੇ ਨੇ ਇਹ। ਉੱਧਰੋਂ ਚੜ੍ਹ ਗਿਆ ਜੀ ਮੈਨੂੰ ਗੁੱਸਾ। ਮੈਂ ਕਿਹਾ ਪਰਾਂ ਹੋ ਜਾਓ, ਮੈਂ ਇਹਨਾਂ ਨੂੰ ਸਾਰਿਆਂ ਨੂੰ ਕਿਹਾ, ਮੈਂ ਪਰਾਂ ਸੌਂ, ਮੈਂ ਮੈਦਾਨ 'ਚ ਉਤਰ ਰਿਹਾ। ਉਹ ਇੱਕ ਪਿੱਛੋਂ ਉੱਠ ਕੇ ਕਹਿੰਦਾ, ਉੱਠਿਆ ਤਾਂ ਕਾਹਨੂੰ, ਖੜਾ ਹੀ ਸੀ। ਕਹਿੰਦਾ ਓਏ ਰੱਸੀ ਲੈ ਕੇ ਉਤਰੇਗਾ? ਮੈਂ ਕਿਹਾ ਮੇਰੇ ਸਾਲਿਆ ਮੈਂ ਟੋਆ ਪੱਟਣਾ ਗਾ ਉੱਥੇ। ਕਹਿੰਦਾ ਫਿਰ ਹੋਰ ਕਿਵੇਂ? ਮੈਂ ਕਿਹਾ ਜਦੋਂ ਬਰਾਬਰ ਦਾ ਵੰਝ ਕੱਢਣਾ ਹੋਵੇ ਉਹਨੂੰ ਐਂ ਕਹਿੰਦੇ ਵੀ ਮੈਦਾਨ 'ਚ ਉਤਰਨਾ ਗਾ। ਉਹ ਫੇਰ ਜੀ ਮੈਂ ਉੱਧਰ ਮੈਂ ਉਹਨਾਂ ਨੇ ਬੋਲੀ ਪਾਤੀ, ਮੈਂ ਬੋਲੀ ਮੈਂ ਪਾਉਂਗਾ। ਮੈਂ ਬੋਲੀ ਇੱਧਰੋਂ ਮੈਂ ਚੱਕਦਾ ਜੀ ਕੰਮ, ਮੇਰੇ 'ਚ ਚਾਰ ਪੰਜ ਪੰਪ ਜੇ ਮਾਰੇ ਜੀ, ਮੈਂ ਹੋ ਗਿਆ ਖੜਾ। ਮੈਂ ਬੋਲੀ ਠੋਕੀ, ਮੈਂ ਕਿਹਾ ਪਿੰਡਾਂ ਵਿੱਚੋਂ ਪਿੰਡ ਸੁਣੀਦੇ, ਪਿੰਡ ਸੁਣੀਦੇ ਖਾਸੇ, ਦੀਵਾਲੀ ਦੀਆਂ ਛੁੱਟੀਆਂ ਕਰਕੇ ਖਿੱਲਾਂ ਖੇਡਣੇ ਪਤਾਸੇ। ਨਾ ਤਾਂ ਇਹਦੇ ਵੱਜੇ ਜੀ ਹੁਣ ਢੋਲ, ਨਾ ਵੱਜੇ ਢੋਲਕੀ, ਨਾ ਵੱਜੇ ਬਾਜਾ। ਉਹ ਮੈਨੂੰ ਇੱਧਰੋਂ ਸਾਡੇ ਪਾਸੇ ਕਹਿੰਦਾ ਉੱਠ ਕੇ ਜੀ, ਕਹਿੰਦਾ ਆਹ ਕਿਹੜੀ ਬੋਲੀ ਪਾਤੀ ਓਏ? ਮੈਂ ਅਸੀਂ ਤਾਂ ਐਂ ਚੁੱਪ ਕਰਾ ਦਿੰਦੇ ਹਾਂ। ਉਹ ਫਿਰ ਉੱਧਰ ਇੱਕ ਨਾਨਕਾ ਮੇਲ ਵਾਲਿਆਂ 'ਚ ਬੋਲ ਪਿਆ ਜੀ, ਕਹਿੰਦਾ ਅਸੀਂ ਤਾਂ ਰਿਸ਼ਤੇਦਾਰਾਂ ਦੇ ਮੂੰਹ ਨੂੰ ਚੁੱਪਾਂਗੇ, ਜਿਹੜੇ ਹਿਸਾਬ ਨਾਲ ਤੈਨੇ ਬੋਲੀ ਪਾਈ ਸੀ, ਕਹਿੰਦਾ ਅਸੀਂ ਤੈਨੂੰ ਚੁੱਪ ਕਰਾ ਦੇਣਾ ਸੀ। ਚਲੋ ਜੀ ਐਂ ਕਰਦੇ ਕਰਾਉਂਦੇ ਜੀ ਮੈਂ ਹਟ ਗਿਆ ਪਿੱਛੇ। ਉਹਨਾਂ ਦਾ ਨਹੀਂ ਨਹੀਂ ਕਰਦੇ ਅਸੀਂ ਜੀ ਅੱਧਾ ਪੌਣਾ ਘੰਟਾ ਉੱਥੇ ਹੀ ਖਰਾਬ ਕਰਾਤਾ ਐਂਟਰੀ ਦੀ। ਮੈਂ ਵੀ ਕੀ ਯਾਦ ਰੱਖਣਗੇ ਵੀ ਕਿਹਦੇ ਨਾਲ ਪੰਗਾ ਲਿਆ। ਚਲੋ ਜੀ ਉਹਨਾਂ ਨੇ ਬਿਹਾਰ ਤਿਉਹਾਰ ਜਿਹਾ ਕਰਿਆ ਜੀ। ਸਾਡੇ ਇੱਧਰੋਂ ਪਿੱਛੇ ਉੱਠ ਕੇ ਜੀ ਕਹਿੰਦਾ ਇੱਲ ਦੀ ਜਿਹਾ ਸੀਗਾ, ਕਹਿੰਦਾ ਭਾਈ ਲੈ ਹੁਣ ਆਪਾਂ ਕੁਰਸੀਆਂ ਲੈ ਆਈਏ। ਉੱਧਰੋਂ ਨਾਨਕਾ ਮੇਲ ਵਾਲਿਆਂ 'ਚ ਬੋਲ ਪਿਆ ਕੋਈ, ਕਿਉਂਕਿ ਸਾਡੇ ਘਰ ਲਓ ਦੀ ਨਹਿਰ ਲੱਗਦੀ ਹੈ ਨਾ। ਤੇ ਕਹਿੰਦਾ ਨਾ ਨਾ ਬਾਈ ਕੁਰਸੀਆਂ ਦਾ ਕੀ ਲੋੜ ਆ, ਕਹਿੰਦਾ ਗੁੱਦ ਲਿਆ ਦੇ ਨਹਿਰ 'ਚ ਹੀ ਬਹਿ ਜਾਂਗੇ। ਮਹਾਂ ਲੈ ਵੀ ਮਿੱਤਰਾ ਇਹੋ ਜਿਹਾ ਸਵਾਗਤ ਕਰਿਆ ਇਹਨਾਂ ਨਾਨਕਾ ਮੇਲਿਆਂ ਦਾ, ਮਹਾਂ ਇਹਨਾਂ ਨੇ ਕਦੇ ਵੀ ਇਹ ਟੱਕਰ ਹੀ ਨਹੀਂ ਹੋਣੇ ਇਹਨਾਂ ਨੂੰ ਬਰਾਬਰ ਦੇ। ਮੈਂ ਇਹਨਾਂ ਨੂੰ ਇਹੋ ਜਿਹੇ ਟੱਕਰ ਕੇ ਸਾਰੀ ਜ਼ਿੰਦਗੀ ਯਾਦ ਰੱਖਣੀ।